ਇੱਕ ਨਿੱਜੀ ਸਕੂਲ ਦੇ ਵਿਦਿਆਰਥੀ ਦੇ ਵੱਲੋਂ ਪ੍ਰੀਖਿਆ ਨਿਗਰਾਨ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਸ ਤੋਂ ਬਾਅਦ ਹੁਣ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਪੂਰਾ ਮਾਮਲਾ ਕੀ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਬਾਰ੍ਹਵੀਂ ਕਲਾਸ ਦੇ ਪੇਪਰ ਚੱਲ ਰਹੇ ਨੇ ਤੇ ਅਜਿਹੇ ਦੇ ਵਿੱਚ ਇੱਕ ਬਾਰ੍ਹਵੀਂ ਕਲਾਸ ਦੇ ਹੀ ਵਿਦਿਆਰਥੀ ਦੇ ਵੱਲੋਂ ਪ੍ਰੀਖਿਆ ਨਿਗਰਾਨ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਦੋਂ ਚੈਕਿੰਗ ਕੀਤੀ ਜਾ ਰਹੀ ਸੀ ਉਹਨਾਂ ਦੀ ਤਾਂ ਉਸ ਉਸ ਨੂੰ ਗਲਤ ਤਰੀਕੇ ਦੇ ਨਾਲ ਪ੍ਰੀਖਿਆ ਨਿਗਰਾਨ ਦੇ ਵੱਲੋਂ ਛੋਇਆ ਗਿਆ, ਜਿਸ ਦੇ ਕਾਰਨ ਉਹ ਉਹ ਹੁਣ ਕਾਫੀ ਜ਼ਿਆਦਾ ਸ਼ਰਮ ਮਹਿਸੂਸ ਕਰ ਰਿਹਾ ਹੈ। ਜਿਸ ਤੋਂ ਬਾਅਦ ਹੁਣ ਉਸਨੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਗੱਲ ਬਾਰੇ ਦੱਸਿਆ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਹਾਲਾਂਕਿ ਉੱਥੇ ਹੀ ਜਦੋਂ ਉਸ ਪ੍ਰੀਖਿਆ ਨਿਗਰਾਨ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਸਨੇ ਇਹ ਮਾਮਲਾ ਕੁਝ ਹੋਰ ਹੀ ਦੱਸਿਆ। ਉਸ ਦਾ ਕਹਿਣਾ ਹੈ ਕਿ ਸਕੂਲ ਦਾ ਇੱਕ ਅਧਿਆਪਕ ਨਕਲ ਕਰਵਾਉਣ ਦੇ ਲਈ ਪ੍ਰੀਖਿਆ ਸੈਂਟਰ ਦੇ ਵਿੱਚ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਉਸ ਨੂੰ ਉੱਥੇ ਵੜਨ ਤੋਂ ਮਨਾ ਕਰ ਦਿੱਤਾ ਤੇ ਗੁੱਸੇ ਦੇ ਵਿੱਚ ਆ ਕੇ ਹੁਣ ਉਹਨਾਂ ਦੇ ਵੱਲੋਂ ਇਹ ਗਲਤ ਇਲਜ਼ਾਮ ਲਗਾਏ ਗਏ ਨੇ। ਤਾਂ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪੁਰਾਣੇ ਬੱਸ ਸਟੈਂਡ ਨੇੜੇ ਸਥਿਤ ਡੀਏਵੀ ਸਕੂਲ ਵਿੱਚ ਚੱਲ ਰਹੀਆਂ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਦੌਰਾਨ ਇੱਕ ਨਿੱਜੀ ਸਕੂਲ ਦੇ ਪ੍ਰਿੰਸੀਪਲ ਅਤੇ ਪ੍ਰੀਖਿਆ ਨਿਗਰਾਨ ਵਿਚਾਲੇ ਖਾਸਾ ਵਿਵਾਦ ਹੋ ਗਿਆ, ਜਿੱਥੇ ਪ੍ਰੀਖਿਆ ਨਿਗਰਾਨ ਅਤੇ ਨਿਰੀਖਿਅਕ ਦੋਸ਼ ਲਗਾ ਰਹੇ ਹਨ ਕਿ ਇਸ ਨਿੱਜੀ ਸਕੂਲ ਦਾ ਡੀਏਵੀ ਸਕੂਲ ਵਿੱਚ ਸੈਂਟਰ ਬਣਿਆ ਸੀ ਅਤੇ ਉਸ ਸਕੂਲ ਦੇ ਵਿਦਿਆਰਥੀ ਇੱਥੇ ਪ੍ਰੀਖਿਆ ਦੇ ਰਹੇ ਸਨ। ਨਿੱਜੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਪ੍ਰੀਖਿਆ ਕੇਂਦਰ ਦੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਜੋ ਆਪਣੇ ਵਿਦਿਆਰਥੀਆਂ ਨੂੰ ਉਹ ਨਕਲ ਕਰਵਾ ਸਕੇ, ਪਰ ਜਦੋਂ ਮਨਜੀਤ ਸਿੰਘ ਨਾਂ ਦੇ ਅਧਿਆਪਕ ਵੱਲੋਂ ਉਸ ਨੂੰ ਅੰਦਰ ਆਉਣ ਤੋਂ ਰੋਕਿਆ ਗਿਆ ਤਾਂ ਉਸਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਰੋਸ ਵਜੋਂ ਸਾਰੇ ਅਧਿਆਪਕ ਇਕੱਠੇ ਹੋ ਕੇ ਥਾਣਾ ਸਿਟੀ ਗੁਰਦਾਸਪੁਰ ਵਿਖੇ ਪਹੁੰਚੇ ਅਤੇ ਉੱਥੇ ਨਿੱਜੀ ਸਕੂਲ ਦੇ ਪ੍ਰਿੰਸੀਪਲ ਜਤਿੰਦਰ ਮਹਾਜਨ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ। ਉੱਥੇ ਹੀ ਨਿੱਜੀ ਸਕੂਲ ਦੇ ਅਧਿਆਪਕ ਜਤਿੰਦਰ ਮਹਾਜਨ ਨੇ ਕਿਹਾ ਕਿ ਸਕੂਲ ਦੇ ਇੱਕ ਵਿਦਿਆਰਥੀ ਨੇ ਦੋਸ਼ ਲਗਾਇਆ ਕਿ ਅਧਿਆਪਕ ਮਨਜੀਤ ਸਿੰਘ ਵੱਲੋਂ ਉਸ ਨਾਲ ਤਲਾਸ਼ੀ ਦੇ ਨਾਂ ਤੇ ਜਿਸਮਾਨੀ ਛੇੜਛਾੜ ਕੀਤੀ ਗਈ, ਜਿਸ ਕਾਰਨ ਉਹ ਹੁਣ ਕਾਫੀ ਜ਼ਿਆਦਾ ਸ਼ਰਮ ਮਹਿਸੂਸ ਕਰ ਰਿਹਾ, ਜਿਸ ਦੀ ਸ਼ਿਕਾਇਤ ਵੀ ਹੁਣ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ। ਉੱਥੇ ਹੀ ਥਾਣਾ ਸਿਟੀ ਪੁਲਿਸ ਦੇ ਐਸਐਚਓ ਦਵਿੰਦਰ ਪ੍ਰਕਾਸ਼ ਨੇ ਕਿਹਾ ਕਿ ਇਹ ਦੋਹਾਂ ਧਿਰਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਹਨ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੋ ਕੋਈ ਵੀ ਦੋਸ਼ੀ ਹੋਇਆ ਉਸ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਤਾਂ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਬ੍ਰਦਰ ਦਾ ਬੇਟਾ ਹੈ, ਉਹ ਪਲੱਸ ਟੂ ਦੇ ਪੇਪਰ ਦੇ ਰਿਹਾ ਸੀਗਾ ਔਰ ਪੇਪਰ ਦੇਣ ਦੇ ਦੌਰਾਨ ਜਿਹੜਾ ਹੈਗਾ, ਇਹਦੇ ਨਾਲ ਇੱਕ ਘਟਨਾ ਵਾਪਰੀ ਹੈ। ਜਦੋਂ ਕਿ ਸਾਨੂੰ ਪਤਾ ਚੱਲਿਆ, ਜਿਸ ਵੇਲੇ ਬੱਚਾ ਆਪਣਾ ਪੇਪਰ ਦੇ ਕੇ ਮੇਰੇ ਕੋਲ ਆਇਆ, ਉਸ ਵੇਲੇ ਉਸ ਬੱਚੇ ਨੇ ਮੈਨੂੰ ਰੋ ਕੇ ਦੱਸਿਆ ਕਿ ਅੱਜ ਮੇਰੇ ਨਾਲ ਚਾਚੂ ਜੀ, ਅੱਜ ਮੇਰੇ ਨਾਲ ਇਹ ਪ੍ਰੋਬਲਮ ਆਈ ਹੈ ਕਿ ਮੇਰੇ ਕੋਲ ਕੋਈ ਵੀ ਸਲਿੱਪ ਵੀ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਕੋਈ ਸਲਿੱਪ ਨਹੀਂ ਸੀਗੀ, ਬਟ ਉੱਥੋਂ ਦਾ ਇੱਕ ਜਿਹੜਾ ਟੀਚਰ ਸੀਗਾ, ਜਿਹੜਾ ਇਨਵਿਜੀਲੇਟਰ ਰੂਮ ਨੰਬਰ ਦੋ ਦੇ ਵਿੱਚ ਲੱਗਿਆ ਹੋਇਆ ਸੀਗਾ, ਉਸਨੇ ਉਹਦੇ ਜਿਹੜੇ ਅੰਦਰ ਬਾਡੀ ਪਾਰਟ ਦੇ ਵਿੱਚ ਇਨਰ ਸਾਈਡ ਤੋਂ ਜਿਹੜਾ ਹੈਗਾ ਟੱਚ ਕੀਤੇ ਹੈ ਔਰ ਬਾਰ-ਬਾਰ ਟੱਚ ਕਰਨ ਤੋਂ ਦੌਰਾਨ ਉਹਨੇ ਬੜੀ ਅਹ, ਸ਼ਰਮ ਫੀਲ ਕੀਤੀ ਹੈ ਸਰ। ਔਰ ਉਹਦੀ ਜਿਹੜੇ ਡਰੈਸ ਕੋਡ ਸਕੂਲ ਦਾ ਹੈ, ਜਿਹੜਾ ਕੋਟ ਉਹਨੇ ਪਾਇਆ ਹੋਇਆ ਸੀਗਾ, ਉਸ ਕੋਟ ਨੂੰ ਵੀ ਉਹਨੇ ਉਤਾਰ ਕੇ ਬਾਹਰ ਰੱਖ ਦਿੱਤਾ ਔਰ ਸਾਥ ਹੀ ਸਾਥ ਉਹਨੂੰ ਮਾਂ ਭੈਣ ਦੀਆਂ ਬਹੁਤ ਜ਼ਿਆਦਾ ਗਾਲਾਂ ਕੱਢੀਆਂ। ਇਹੀ ਬੱਚਾ ਰੋਂਦਾ ਆ ਰਿਹਾ ਸੀਗਾ ਤੇ ਮੈਂ ਇਹਦੀ ਕੰਪਲੇਂਟ ਉੱਥੇ ਜਾ ਕੇ ਕੀਤੀ ਹੈ। ਸਕੂਲ ਦੇ ਵਿੱਚ ਮੈਂ ਗਿਆ ਔਰ ਉਹਨੇ ਮੇਰੇ ਨਾਲ ਵੀ ਮਾੜਾ ਵਤੀਰਾ ਕੀਤਾ। ਉਹਨੇ ਮੈਨੂੰ ਕਿਹਾ, ਗੇਟ ਬੰਦ ਕਰ ਦਿਓ, ਗੇਟ ਬੰਦ ਕਰ ਦਿਓ, ਬੁਲਾਓ ਐਸਐਚਓ ਸਾਹਿਬ ਨੂੰ, ਬੁਲਾਓ ਐਸਐਚਓ ਸਾਹਿਬ ਨੂੰ। ਉੱਤੇ ਵੀ ਗਾਲੀ ਗਲੋਚ ਕੀਤੀ। ਉਹ ਆਪਣੀ ਗਲਤੀ ਮੰਨ ਨਹੀਂ ਰਿਹਾ। ਇਸ ਕਰਕੇ ਮੈਂ ਆਪਣਾ ਬਿਆਨ ਤੁਹਾਨੂੰ ਇਹੀ ਅਹ, ਕਹਿ ਕੇ ਦਰਜ ਕਰਾਉਣਾ ਚਾਹਾਂ।
ਉਹਨਾਂ ਦਾ ਆਰੋਪ ਹੈ ਤੁਸੀਂ ਨਕਲ ਮਾਰਨ ਤੋਂ ਰੋਕਿਆ ਤਾਂ ਸਾਡੇ ਰੋਕ ਲਾ ਰਹੇ ਨੇ।
ਸਰ, ਬਿਲਕੁਲ ਨਹੀਂ ਹੈ। ਨਕਲ ਮਾਰਨ ਤੋਂ ਰੋਕਣ ਦੀ ਕੋਈ ਐਸੀ ਗੱਲ ਨਹੀਂ ਹੈ। ਉੱਥੇ ਫਲਾਈਂਗ ਸਕੁਐਡ ਦੀ ਵਿਜ਼ਿਟ ਹੋਈ ਹੋਏਗੀ, ਤੁਸੀਂ ਦੇਖ ਸਕਦੇ ਹੋ, ਸਾਰਾ ਸੈਂਟਰ ਸੈਟੀਸਫਾਈਡ ਹੈ, ਕੋਈ ਐਸੀ ਪ੍ਰੋਬਲਮ ਨਹੀਂ ਆਈ ਹੋਏਗੀ। ਜੇਕਰ ਕੋਈ ਗੱਲ ਹੋਈ ਹੋਏਗੀ ਸੈਂਟਰ ਦੇ ਵਿੱਚ ਤਾਂ ਤੁਹਾਨੂੰ ਉਹ ਜਿਹੜੀ ਹੈ ਫਿਜ਼ੀਕਲ ਰਿਪੋਰਟਸ ਜਿਹੜੀਆਂ ਫਲਾਈਂਗ ਸਕੁਐਡ ਦੀ ਟੀਮ ਦੀ, ਉਹ ਤਾਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣੀ।
ਸਰ, ਦੇਖਿਆ ਜੇ ਲੇਡੀ ਟੀਚਰ ਵੀ ਕਹਿ ਰਹੇ ਨੇ ਨਾ ਗੱਲ ਗਾਲੀ ਗਲੋਚ।
ਸਰ, ਮਾਸਟਰਸ ਤੇ ਕਹਿਣਗੇ ਨਾ, ਮੈਂ ਵੀ ਇੱਕ ਟੀਚਰ ਹਾਂ, ਮੈਂ ਕਦੀ ਵੀ ਨਹੀਂ ਚਾਹਾਂਗਾ ਕਿ ਕੋਈ ਟੀਚਰ ਦਾ ਕੋਈ ਬੁਰਾ ਹੋਵੇ, ਲੇਕਿਨ ਬਟ ਇਹ ਗੱਲ ਜ਼ਰੂਰ ਹੈ ਕਿ ਜੇਕਰ ਸਾਡੇ ਵਿੱਚ ਕੋਈ ਐਸੇ ਅਨਸਰ ਜਿਹੜੇ ਸ਼ਾਮਿਲ ਹੋਏ ਹੈ, ਉਹਨਾਂ ਨੂੰ ਇਹ ਕੰਮ ਤੋਂ ਗੁਰੇਜ਼ ਕਰਨਾ ਚਾਹੀਦਾ।
ਕਿਹੜਾ ਸੈਂਟਰ ਸੀ ਸਰ?
ਸਰ, ਇਹ ਸ਼ਹਿਰ ਦੇ ਵਿੱਚ ਹੀ ਸੈਂਟਰ, ਬੱਸ ਸਟੈਂਡ ਦੇ ਸਾਹਮਣੇ ਸਕੂਲ ਹੈ।
Thank you sir, ਬਸ।
ਹਾਂਜੀ, ਮੈਂ ਮਨਜੀਤ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਰਾਂਗਲਾ ਬਤੌਰ ਡੀਪੀ ਦੀ ਪੋਸਟ ਤੇ ਮੈਂ ਕੰਮ ਕਰ ਰਿਹਾ ਸੀ। ਸਰਕਾਰੀ ਹਦਾਇਤਾਂ ਅਨੁਸਾਰ ਮੇਰੀ ਜਿਹੜੀ ਡਿਊਟੀ ਆ, ਡੀਏਵੀ ਸਕੂਲ ਲੜਕੇ ਉੱਥੇ ਲੱਗੀ ਆ ਔਰ ਮੈਂ ਨਕਲ ਦੇ ਬਰਖਲਾਫ ਕਰ ਰਿਹਾ ਸੀ। ਉੱਥੇ ਪ੍ਰਾਈਵੇਟ ਸਕੂਲ ਪ੍ਰਿੰਸੀਪਲ ਗੋਲਡਨ ਦਾ, ਉਹ ਆ ਕੇ ਤੁਹਾਨੂੰ ਨਕਲ ਮਰਵਾਉਣ ਦੇ ਵਿੱਚ ਮਤਲਬ ਉਤਸ਼ਾਹਿਤ ਕਰ ਰਿਹਾ ਸੀ, ਜਦ ਕਿ ਅਸੀਂ ਉਹਦਾ ਵਿਰੋਧ ਕੀਤਾ ਆ। ਵਿਰੋਧ ਉਪਰੰਤ ਉਹਨਾਂ ਸਾਡੇ ਨਾਲ ਗਾਲੀ ਗਲੋਚ ਕੀਤੀ ਆ।
ਕੀ ਗੱਲਬਾਤ ਕੀ ਹੋਈ ਸਾਰੀ, ਕਿਉਂ ਤੁਹਾਡੇ ਨਾਲ ਗਾਲੀ ਗਲੋਚ ਕਿਉਂ ਕੀਤਾ ਗਿਆ?
ਉਹਨੂੰ ਅੰਦਰ ਨਹੀਂ ਆਉਣ ਦਿੱਤਾ ਸਰ। ਉਹ ਅੰਦਰ ਆਉਣਾ ਚਾਹੁੰਦਾ ਸੀ ਨਕਲ ਮਰਾਉਣ ਵਾਸਤੇ, ਪਰ ਅਸੀਂ ਉਹਨੂੰ ਅੰਦਰ ਨਹੀਂ ਆਉਣ ਦਿੱਤਾ ਜੀ।
ਕੀ ਨਾਂ ਸੀ ਪ੍ਰਿੰਸੀਪਲ?
ਜਤਿੰਦਰ ਮਹਾਜਨ ਜੀ, ਪ੍ਰਾਈਵੇਟ ਸਕੂਲ ਦਾ, ਗੋਲਡਨ ਸਕੂਲ ਦਾ।
ਹੁਣ ਕੀ ਤੁਹਾਡੇ
ਉਹਨਾਂ ਦੇ ਬੱਚੇ ਉੱਥੇ ਅਪੀਅਰ ਹੋ ਰਹੇ ਆ।
ਤੁਹਾਡੇ ਵੱਲੋਂ ਕੀ ਕੋਈ
ਸਾਡੇ ਵੱਲੋਂ ਮੰਗ ਆ ਕਿ ਸਰਕਾਰ ਕਹਿੰਦੀ ਆ ਵੀ ਬਿਲਕੁਲ ਨਕਲ ਬੰਦ ਹੋਣੀ ਚਾਹੀਦੀ ਆ। ਅਸੀਂ ਸਰਕਾਰ ਦੇ ਨਾਲ ਆ, ਪਰ ਸਾਡਾ ਸਹਿਯੋਗ ਕੀਤਾ ਜਾਵੇ। ਜਿਹੜੇ ਐਪ ਮਤਲਬ ਵੀ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਤੇ ਹੈਵੀ ਹੁੰਦੇ ਆ, ਤੁਹਾਨੂੰ ਗਾਲੀ ਗਲੋਚ ਕਰਦੇ ਆ, ਸਾਡੀ ਮਾਲੀ ਜਾਨ ਨੂੰ ਖ- ਖਤਰਾ ਕਰਦੇ ਆ ਤੇ ਸਾਡਾ ਪਰਿਵਾਰ ਦੇ ਵੀ ਪ੍ਰਤੀ ਮਤਲਬ ਸਾਡਾ।
ਕੋਈ ਸਰਕਾਰੀ ਦਰਖਾਸਤ ਵੀ ਤੁਹਾਡੇ
ਹਾਂਜੀ ਹਾਂਜੀ ਸਰ।
ਕਿਹਨੂੰ ਦਿੱਤੀ ਗਈ?
ਅਸੀਂ ਡੀਓ ਸਾਹਿਬ ਨਾਲ ਵੀ ਕਰਤੇ, ਡੀਓ ਸਾਹਿਬ ਥੋੜੇ ਅੱਗੇ ਪਿੱਛੇ ਸੀ ਤੇ ਅਸੀਂ ਹੁਣ ਇਹਨਾਂ ਨੇ ਦਰਖਾਸਤ ਦਿੱਤੀ ਹੈ ਥਾਣੇ ਸਿਟੀ ਦੇ ਵਿੱਚ।
ਅੱਜ ਅਸੀਂ ਗਵਰਨਮੈਂਟ ਟੀਚਰ ਯੂਨੀਅਨ, ਡੀਟੀਐਫ ਤੇ ਹੋਰ ਅਧਿਆਪਕ ਜਥੇਬੰਦੀਆਂ ਦੇ ਸਾਂਝੇ ਵਫਦ ਵੱਲੋਂ ਐਸਐਚਓ ਸਿਟੀ ਨੂੰ ਮਿਲੇ ਆ। ਇਹਦੇ ਵਿੱਚ ਸਾਡੀ ਅਸੀਂ ਐਸਐਚਓ ਨੂੰ ਬੇਨਤੀ ਕੀਤੀ ਹੈ ਕਿ ਡੀਏਵੀ ਸਕੂਲ ਬੁਆਏ ਜਿਹੜਾ, ਉੱਥੇ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਬੱਚੇ ਪੇਪਰ ਦੇ ਰਹੇ ਆ, ਸਾਡੇ ਅਧਿਆਪਕ ਜਿਹੜੇ ਅਹ, ਮਨਜੀਤ ਸਿੰਘ ਜੀ ਦੁਰਾਂਗਲੇ ਵਿਖੇ ਜਿਹੜੇ ਪੜ੍ਹਾ ਪੜ੍ਹਾਉਂਦੇ ਆ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਦੀ ਨਿਗਰਾਨ ਵਜੋਂ ਡਿਊਟੀ ਲੱਗੀ ਸੀ।
ਪਰ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਵਿਦਿਆਰਥੀ ਉੱਥੇ ਪੇਪਰ ਦੇ ਰਹੇ ਆ, ਉਹਦੇ ਪ੍ਰਿੰਸੀਪਲ ਦਾ ਪਹਿਲੀ ਗੱਲ ਉੱਥੇ ਜਾਣਾ ਬਣਦਾ ਨਹੀਂ ਸੀ, ਪਰ ਉਹਨਾਂ ਨੇ ਉਸ ਸੈਂਟਰ ਵਿੱਚ ਉਹਨਾਂ ਦਾ ਭਤੀਜਾ ਪੇਪਰ ਦੇ ਰਿਹਾ ਸੀ, ਉਹਨੂੰ ਨਕਲ ਮਰਾਉਣ ਦੇ ਕਾਰਨ ਸਾਡੇ ਟੀਚਰ ਨੇ ਨਕਲ ਨਹੀਂ ਮਾਰ ਦਿੱਤੀ। ਇਸ ਰੰਜਿਸ਼ ਦੇ ਵਿੱਚ ਅੱਜ ਆਖਰੀ ਪੇਪਰ ਹੋਣ ਕਰਕੇ ਸਾਡੇ ਟੀਚਰ ਦੇ ਨਾਲ ਬਦਸਲੂਕੀ ਕੀਤੀ ਹੈ, ਉਹਦੇ ਨਾਲ ਹੱਥੋਂ-ਪਾਈ ਕੀਤੀ ਹੈ, ਉਹਦੇ ਨਾਲ ਮਿਸਬਿਹੇਵ ਕੀਤਾ ਔਰ ਇਹਦੇ ਨਾਲ ਸਾਡੇ ਸਮੂਹ ਅਧਿਆਪਕਾਂ ਵਿੱਚ ਜ਼ਿਲ੍ਹੇ 'ਚ ਰੋਸ ਹੈ। ਅਸੀਂ ਐਸਐਚਓ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜੇ। ਆਪਾਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਵੀ ਕੱਲ ਸੋਮਵਾਰ ਮਿਲਾਂਗੇ ਔਰ ਅਸੀਂ ਸਿੱਖਿਆ ਮੰਤਰੀ ਤੋਂ, ਸਮੂਹ ਸਰਕਾਰ ਤੋਂ ਮੰਗ ਕਰਦੇ ਹਾਂ ਅਧਿਆਪਕ ਜਥੇਬੰਦੀਆਂ ਵੱਲੋਂ ਕਿ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਆ, ਜਿਨ੍ਹਾਂ ਦੇ ਬੱਚੇ ਜਿਹੜੇ ਆ ਉਹ ਪ੍ਰਿੰਸੀਪਲ ਖੁਦ ਜਦੋਂ ਨਕਲ ਮਰਾਉਣ ਜਾਂਦੇ ਆ, ਅਜਿਹੇ ਪ੍ਰਿੰਸੀਪਲਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਸਾਡੇ ਅਧਿਆਪਕ ਨੂੰ ਇਨਸਾਫ ਦੇਣਾ ਚਾਹੀਦਾ।
ਕੋਈ ਉਹਨਾਂ ਨੇ ਤੁਹਾਡੇ ਨਾਲ ਹੱਥੋਂ ਵੀ ਕੋਈ ਕੀਤੀ ਗਈ ਹੈ ਫੋਨ
ਬਿਲਕੁਲ, ਸਾਡੇ ਟੀਚਰ ਦੇ ਨਾਲ ਹੱਥੋਂ-ਪਾਈ ਕੀਤੀ ਹੈ, ਉਹਨਾਂ ਦਾ ਫੋਨ ਵੀ ਖੋਇਆ ਔਰ ਉੱਥੇ ਸਾਰਾ ਲੇਡੀ ਸਟਾਫ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਗਾਲਾਂ ਵੀ ਕੱਢੀਆਂ। ਔਰ ਇਹ ਬਹੁਤ ਮਾੜੀ ਗੱਲ ਹੈ ਵੀ ਅਧਿਆਪਕ ਦਾ ਜਿਹੜਾ ਇੱਜ਼ਤ ਮਾਣ ਜਿਹੜਾ ਉਹ ਬਹਾਲ ਰਹਿਣਾ ਚਾਹੀਦਾ। ਇੱਕ ਅਧਿਆਪਕ ਇਮਾਨਦਾਰੀ ਨਾਲ ਡਿਊਟੀ ਕਰਦਾ ਔਰ ਨਕਲ ਨਹੀਂ ਚੱਲਣ ਦਿੰਦਾ, ਤੇ ਉਹਦੇ ਨਾਲ ਜਿਹੜੇ ਅਜਿਹੇ ਅਨਸਰ ਜਿਹੜੇ ਕਾਰਵਾਈ ਕਰਦੇ ਆ, ਉਹਨਾਂ ਦੇ ਨਾਲ ਹੱਥੋਂ-ਪਾਈ ਕਰਦੇ ਆ, ਉਹਨਾਂ ਦੇ ਵਿਰੁੱਧ ਸਰਕਾਰ ਨੂੰ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਹੈ, ਅਸੀਂ ਐਸਐਚਓ ਨੂੰ ਬੇਨਤੀ ਕੀਤੀ ਹੈ ਵੀ ਇਹਦੀ ਜਲਦੀ ਅਹ, ਜਿਹੜੀ ਹੈ ਇਨਕੁਆਇਰੀ ਕਰਕੇ, ਔਰ ਸਾਨੂੰ ਭਰੋਸਾ ਦਿੱਤਾ ਉਹਨਾਂ ਨੇ ਐਸਐਚਓ ਸਾਹਿਬ ਨੇ ਕਿ ਅਸੀਂ ਜਲਦੀ ਇੱਕ ਦੋ ਦਿਨ ਦੇ ਵਿੱਚ ਆਪਾਂ ਇਨਕੁਆਇਰੀ ਕਰਕੇ ਅਧਿਆਪਕ ਨੂੰ ਜਿਹੜਾ ਇਨਸਾਫ ਦੇਵਾਂਗੇ।
ਅਹ ਸਾਡੇ ਕੋਲ ਦੋ ਅਲੱਗ-ਅਲੱਗ ਕੰਪਲੇਂਟਸ ਆਈਆਂ ਨੇ। ਇੱਕ ਮਾਸਟਰਸ ਜਿਹੜੇ ਹੈਗੇ ਆ, ਮਾਸਟਰ ਕੈਡਰ ਹੈਗਾ, ਉਹਨਾਂ ਵੱਲੋਂ, ਉਹਨਾਂ ਦੀ ਜਥੇਬੰਦੀ ਵੱਲੋਂ, ਤੇ ਜਿਹੜੇ ਇੱਕ ਮਾਸਟਰ ਮਨਜੀਤ ਸਿੰਘ ਨੇ, ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਔਰ ਦੂਜੀ ਕੰਪਲੇਂਟ ਦੇ ਮਹਾਜਨ ਫੈਮਿਲੀ ਹੈ, ਜਿਨ੍ਹਾਂ ਦੇ ਬੱਚੇ ਵੱਲੋਂ ਇੱਕ ਕੰਪਲੇਂਟ ਸਾਨੂੰ ਮਿਲੀ ਹੈ ਔਰ ਦੋਨਾਂ ਨੇ ਇੱਕ ਦੂਜੇ ਦੇ ਉੱਪਰ ਆਰੋਪ ਲਾਏ ਨੇ। ਔਰ ਮੈਂ ਇਹ ਜਿਹੜੇ ਦੋਨੇ ਕੰਪਲੇਂਟਸ ਅਸੀਂ ਲੈ ਲਈਆਂ ਨੇ ਔਰ ਇਹਨਾਂ ਨੂੰ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੀ ਰੋਕ ਸਾਹਿਬ ਆਏ ਉਹਨਾਂ ਸਕੂਲ?
ਜਿਹੜਾ ਬੱਚੇ ਬੱਚੇ ਵਾਲਾ ਜਿਹੜਾ ਹੈ, ਜਿਹੜੇ ਪਹਿਲਾਂ ਮਾਸਟਰਸ ਹੈ, ਉਹ ਕਹਿ ਰਹੇ ਕਿ ਬੱਚੇ ਦੇ ਜਿਹੜੇ ਗਾਰਡੀਅਨ ਸੀਗੇ, ਉਹਨਾਂ ਨੇ ਆ ਕੇ ਗਾਲੀ ਗਲੋਚ ਕੀਤਾ। ਠੀਕ ਹੈ। ਜਿਹੜੇ- ਜਿਹੜੇ ਬੱਚੇ ਵੱਲੋਂ ਕੰਪਲੇਂਟ ਆ, ਉਹ ਕਹਿੰਦੇ ਕਿ ਜਿਹੜੇ ਵੀ ਤਲਾਸ਼ੀ ਦੇ ਨਾਂ ਤੇ ਮੈਨੂੰ ਸੈਕਸ਼ੂਅਲੀ ਹਰਾਸ ਕੀਤਾ ਗਿਆ। ਸੋ ਇਹ ਦੋਨੇ ਚੀਜ਼ਾਂ, ਕਿਉਂਕਿ ਬੱਚੇ ਉੱਥੇ ਹੋਰ ਵੀ ਹੋਣਗੇ ਉਸ ਵੇਲੇ, ਸੋ ਸਾਰਾ ਮੈਟਰ ਜਿਹੜਾ ਉਹ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। Thank you.